ਇਹ ਨਹੀਂ ਸਾਡੇ ਸੀਨੀਅਰ ਅਫਸਰਾਂ ਵੱਲੋਂ ਸਾਡੇ ਮੈਡਮਾਂ ਜੋ ਅਮਰੀਤ ਕੁੰਡਲ ਜੀ ਵੱਲੋਂ ਇਹ ਹਦਾਇਤਾਂ ਸੀ ਜਿਹੜਾ ਸਰਬ ਧਰਮ ਜਿਹੜਾ ਅਸੀਂ ਸਾਰੇ ਸਾਰੇ ਧਰਮ ਵਾਲੇ ਬੰਦੇ ਇਕੱਠੇ ਕੀ ਸੀ ਜਿਨ੍ਹਾਂ ਨੂੰ ਅਪੀਲ ਵੀ ਕੀਤੀ ਐ ਤੇ ਵਿਵਾਰਨ ਵੀ ਕੀ ਵੀ ਕੋਈ ਵੀ ਧਰਮ ਵਾਲਾ ਕਿਸੇ ਦੂਜੇ ਧਰਮ ਦੇ ਖਿਲਾਫ ਕੋਈ ਸੋਸ਼ਲ ਸਾਈਟ ਤੇ ਜਾਂ ਪਬਲੀਕਲੀ ਕੋਈ ਸਪੀਚ ਆ ਕਮੈਂਟਸ ਵਗੈਰਾ ਨਹੀਂ ਕਰੂਗਾ ਇਹ ਕੋ ਕਿਸੇ ਧਰਮ ਦੇ ਕਿਸੇ ਕਮਿਊਨਿਟੀ ਦੇ ਇਹਨਾਂ ਦੇ ਕਿਸੇ ਦੇ ਵੀ ਖਿਲਾਫ ਕੋਈ ਇਹੋ ਜੀ ਗੱਲ ਕਰੂਗਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਕੇਜਿਸਟਰ ਕਰਕੇ ਉਹਨੂੰ ਬੋਕੀਤਾ ਜਾਊਗਾ ਤੇ ਸਤ ਸਤ ਆਪਣੇ ਸਭ ਧਰਮ ਵੇ ਇੱਥੇ ਦਾ ਸਾਰਿਆਂ ਦੀ ਜੜੀ ਮੈਂ ਦੇਖੀ ਸਾਂਝ ਬੜੀ ਵਧੀਆ ਹੈ ਸੰਗੜਾਲੇ ਸਾਡੇ ਇਹਾ ਕੋ ਹੈ ਨਹੀਂ ਪਰ ਫਿਰ ਵੀ ਮੈਂ ਇਹਨਾਂ ਨੂੰ ਦੁਬਾਰਾ ਸਾਰੇ ਧਰਮਾਂ ਨੂੰ ਜਿੰਨੇ ਇਹਨਾਂ ਦੇ ਬੁੱਢੀ ਸੀ ਉਹਨਾਂ ਨੂੰ ਬੁਲਾ ਕੇ ਅਪੀਲ ਵੀ ਕੀਤੀ ਹੈ ਅੱਜ ਬਾਅਦ ਵਿੱਚ ਤੇ ਜਿੱਥੇ ਵੰਦੀਆਂ ਜਿੱਥੇ ਬੰਦੀਆਂ ਇਹ ਜਿੱਥੇ ਵੰਦੀਆਂ ਜਿਵੇਂ ਸਾਡੇ ਨਿਆਂਗ ਜਿੱਥੇ ਵੰਦੀਆਂ ਨੇ ਸਿੱਖ ਪਾਈ ਜਰੇ ਤੋਂ ਹਿੰਦੂ ਪਾਈ ਜਰੇ ਤੋਂ ਮੁਸਲਮਾਨ ਪਾਈ ਜਰੇ ਤੋਂ ਅਸਾਈ ਪਾਈ ਜਰੇ ਤੋਂ ਸਾਰੇ ਹੀ ਧਰਮਾਂ ਦੇ ਨਮੁੰਦੇ ਆ ਸਾਡੇ ਭਾਈ ਸੱਚੀ ਆਸ਼ਵਾਜ਼ ਦਿੱਤਾ ਨਾ ਇਹ ਨਹੀਂ ਬੜਾ ਵਧੀਆ ਵਿਸ਼ਵਾਸਨ ਦਿੱਤਾ ਇਹਨਾਂ ਦੀ ਆਪਸ ਵਿੱਚ ਹੀ ਬੜੀ ਵਧੀਆ ਸਾਂਝ ਆ ਇਹ ਮੈਂ ਇਹਨਾਂ ਦੀ ਪ੍ਰੇਜ ਵੀ ਕਰਨਾ ਸਮਰਾਲੇ ਸਾਰੇ ਧਰਮ ਵਾਲਿਆਂ ਦੀ ਬੜੀ ਚੰਗੀ ਗੱਲ ਲੱਗੀ ਮੈਨੂੰ ਆ ਫਿਰ ਵੀ ਮੈਂ ਜਿਹੜੇ ਜੂਨੀਅਰ ਬੱਚੇ ਨਾਲ ਅੱਗੇ ਨਵੇਂ ਬੱਚੇ ਜੁੜਦੇ ਆ ਇਹਨਾਂ ਦੇ ਜਰੀਏ ਉਹਨਾਂ ਨੂੰ ਵੀ ਇਹ ਮੈਸੇਜ ਦਿੱਤਾ ਜੇ ਕੋ ਗਲਤੀ ਕਰਦਾ ਫਿਰ ਕੀ ਤੇ ਜੇ ਕੋ ਗਲਤੀ ਇਹੀ ਗਲਤੀ ਕਰੂਗਾ ਉਹਦੇ ਖਿਲਾਫ ਕੇਸ ਵੀ ਰਜਿਸਟਰ ਕੀਤਾ ਜਾਊਗਾ ਤੇ ਉਹਨੂੰ ਫੜਗੰਦਰ ਵੀ ਦਿੱਤਾ ਜਾਊਗਾ ਬਾੜੇ ਅੰਸਰ ਨੂੰ ਮੈਸੇਜ ਜੇ ਕੋ ਬਾੜੇ ਅੰਸਰ ਨੂੰ ਜੇ ਕੋ ਵਾਅ ਫਲਾਦਾ ਜਾਂ ਕੋਈ ਜੀ ਕੋ ਗੱਲ ਕਰਦਾ ਆ ਤੇ ਬਾੜੇ ਅੰਸਰ ਨੂੰ ਮੈਂ ਸਖਤ ਤਾਬਨੀ ਦੇਣੀ ਚਾਹਨਾ ਬਿਲਕੁਲ ਸਖਤੀ ਨਾਲ ਨਿਪਟਿਆ ਜਾਊਗਾ ਤੇ ਕੇ ਰਜਿਸਟਰ ਕਰਕੇ ਵਿਹੈਂਡ ਦਾ ਵਾਰ ਕਰਨ ਤੋਂ ਕੋ ਗਰੇਜ ਨਹੀਂ ਕੀਤਾ ਜਾਊਗਾ ਇਹ ਮੇਰੇ ਵੱਲੋਂ ਅਪੀਲ ਵੀ ਹੈ ਜੀ ਸਾਰੇ ਧਰਮਾਂ ਨੂੰ ਕੋਈ ਵੀ ਵਿਅਕਤੀ ਕਿਸੇ ਧਰਮ ਦੇ ਖਿਲਾਫ WhatsApp ਜਾਂ ਸੋਸ਼ਲ ਸਾਈਟ ਦੇ Instagram ਕਿਸੇ ਵੀ ਇਹੀ ਚੀਜ਼ ਤੇ ਕੋਈ ਕਿਸੇ ਧਰਮ ਦੇ ਖਿਲਾਫ ਪੋਸਟ ਵਗੈਰਾ ਨਹੀਂ ਪਾਊਗਾ ਜੇ ਕੋ ਪਾਊਗਾ ਤੇ ਉਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਲਿਆ ਜਾਊਗਾ ਇਸ ਤੋਂ ਬਿਨਾ ਮੈਂ ਫਿਰ ਹੋਰ ਵੀ ਕਹਣਾ ਜੇ ਮੈਂ ਕੋਈ WhatsApp ਦੇ ਥਰੂ Instagram ਦੇ ਥਰੂ ਜਿਹੜੇ ਕੋ ਮੈਸੇਜ ਆਦੇ ਉਹਨੂੰ ਫਾਰਵਰਡ ਕਰਨ ਤੋਂ ਪਹਿਲਾਂ ਉਹਦੀ অথেন্টিਸਿਟੀ ਵਾਚੀ ਜੇ ਜੇ ਕੋ ਗਲਤ ਵਹਾਵ ਵੀ ਫਲਾਊਗਾ ਵੀ ਅੱਗੇ ਉਹ ਮੈਸੇਜ ਆਇਆ ਸੀ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊਗਾ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ TV